ਮੈਂ ਉਸ ਪਰਮਪਿਤਾ ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰ ਕਰਦਾ ਤੇ ਸਾਡੀ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਪੰਜਾਬ ਦੇ ਇੰਚਾਰਜ ਦਿੱਲੀ ਤੋਂ ਸ਼੍ਰੀ ਮਨੀਸ਼ ਸਿਸੋਦੀਆ ਜੀ ਤੇ ਸ਼੍ਰੀ ਅਮਨ ਅਰੋੜਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਬੜੀ ਤੇ ਇਹ ਜਿਹੜੀ ਅਹਿਮ ਜ਼ਿੰਮੇਵਾਰੀ ਸੌਂਪੀ ਆ। ਤੇ ਮੈਂ ਆਪਣੇ ਹਲਕੇ ਸਨੌਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀ ਮੈਂ ਸੇਵਾ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਊਂਗਾ।
ਰਾਣਾ ਸਾਹਿਬ, ਹੜ੍ਹਾਂ ਦੇ ਕਾਰਨ ਜਿਹੜੀ ਸਨੌਰ ਦੇ ਵਿੱਚ ਕਾਫੀ ਪ੍ਰੋਬਲਮ ਆਈ ਹੈਗੀ, ਤੇ ਕਿਵੇਂ ਜਿਹੜਾ ਹੁਣ ਅੱਗੇ ਇਸ ਦਾ ਮੁੱਦਾ ਚੁੱਕਿਆ ਜਾਵੇਗਾ ਜੀ?
ਹੜ੍ਹਾਂ ਦੀ ਗੱਲ ਕਰੀਏ ਤੇ ਪੂਰੀ ਸਰਕਾਰ ਪੂਰੀ ਮੁਸਤੈਦੀ ਨਾਲ ਆਮ ਲੋਕਾਂ ਦੀ ਸੇਵਾ ਵਾਸਤੇ ਪਿਛਲੇ ਲਗਭਗ 15-20 ਦਿਨ ਤੋਂ ਜੁਟੀ ਹੋਈ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪਿਛਲੇ ਦਿਨੀਂ ਨਿਰਦੇਸ਼ ਕਰ ਦਿੱਤੇ ਗਏ ਸੀਗੇ ਵੀ ਆਮ ਲੋਕਾਂ ਦੀ, ਸਭ ਲੋਕਾਂ ਦੀ ਗਿਰਦਾਵਰੀ ਪੂਰੇ ਸਮੇਂ ਤੇ ਕੀਤੀ ਜਾਵੇ ਤੇ ਸੋਮਵਾਰ ਤੋਂ ਉਹ ਗਿਰਦਾਵਰੀਆਂ ਦਾ ਕੰਮ ਸ਼ੁਰੂ ਹੋ ਚੁੱਕਾ ਵਾ ਤੇ ਆਉਣ ਵਾਲੇ 3-4 ਦਿਨਾਂ 'ਚ ਗਿਰਦਾਵਰੀਆਂ ਦਾ ਕੰਮ ਮੁਕੰਮਲ ਕਰਕੇ ਬਹੁਤ ਜਲਦੀ ਲੋਕਾਂ ਨੂੰ ਜਿਹੜੇ ਮੁਆਵਜ਼ੇ ਆ ਉਹ ਪਹੁੰਚਾ ਦਿੱਤੇ।
ਸਨੌਰ ਹਲਕੇ ਦੇ ਕਿਹੜੇ ਇਹੋ ਜਿਹੇ ਦੋ ਕੰਮ ਮੇਨ ਹੈ ਜਿਹੜੇ ਤੁਸੀਂ ਕਰਾ ਕੇ ਦੋਗੇ ਸਨੌਰ ਹਲਕੇ ਵਾਲਿਆਂ ਵਾਸਤੇ ਜੀ?
ਦੇਖੋ, ਜੇ ਕੰਮ ਕਰੀਏ, ਕੰਮ ਦੋ ਨਹੀਂ ਹੈਗੇ, ਕੰਮ ਤੇ ਬਹੁਤ
ਮੇਨ ਮੈਂ ਤਾਂ ਹੀ ਪੁੱਛਿਆ ਜੀ, ਮੇਨ ਕੋਈ ਇਹੋ ਜਿਹੇ ਕੰਮ ਜਿਹੜੇ ਸਨੌਰ ਹਲਕੇ ਦੇ ਹੋਣ।
ਸਨੌਰ ਹਲਕੇ ਦੇ ਤੇ ਜਿਹੜੇ ਵੀ ਕੰਮ ਆ, ਉਹ ਸਾਰਿਆਂ ਨੂੰ ਬੜੀ ਤਹਿ ਦਿਲੀ ਤੇ ਇਮਾਨਦਾਰੀ ਨਾਲ।
ਹਡਾਣਾ ਸਾਹਿਬ, ਜਿਹੜੇ ਓਪੋਜੀਸ਼ਨ ਵਾਲੇ ਬੜੇ ਗੰਭੀਰ ਆਰੋਪ ਲਾਉਂਦੇ ਆ, ਸਨੌਰ ਦੇ ਵਿੱਚ ਬੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਕੀ ਲੱਗਦਾ ਹੈਗਾ ਆਉਣ ਵਾਲੇ ਟਾਈਮ 'ਚ ਇਹਨੂੰ ਰੋਕਿਆ ਜਾਊਗਾ?
ਦੇਖੋ, ਗੱਲ ਇਦਾਂ, ਜੇ ਪਿਛਲੇ ਦਿਨਾਂ 'ਚ ਕੁਝ ਗਲਤ ਹੋਇਆ ਤੇ ਆਪਾਂ ਸਾਰੇ ਅਸੀਂ ਰਲ ਕੇ ਉਸ ਚੀਜ਼ ਦਾ ਸਹੀ ਨਿਆਂ ਦੇਵਾਂਗੇ ਲੋਕਾਂ ਨੂੰ, ਤੇ ਜਿਨ੍ਹਾਂ ਨੇ ਵੀ ਕੁਝ ਗਲਤ ਕੀਤਾ ਉਹਨਾਂ ਨੂੰ ਸਜ਼ਾ ਮਿਲ ਵੀ ਚੁੱਕੀ ਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਮਿਲ ਵੀ ਜਾਊ।
ਰਾਣਾ ਸਾਹਿਬ, ਤੁਹਾਡੇ ਮਨ ਦੇ ਵਿੱਚ ਕੀ ਹੈ ਕਿ ਤੁਸੀਂ ਸਨੌਰ ਦੇ ਹਲਕੇ ਲਈ ਕੀ ਕੁਝ ਕਰੋਗੇ?
ਦੇਖੋ, ਜੋ ਵੀ ਸਨੌਰ ਦੇ ਹਲਕੇ ਦੇ ਲੋਕਾਂ ਵਾਸਤੇ, ਹਲਕੇ ਵਾਸਤੇ ਜਿਹੜੀਆਂ ਜਿਹੜੀਆਂ ਵੀ ਲੋੜਾਂ ਹੋਣਗੀਆਂ, ਮੈਂ ਆਪਣੇ ਵੱਲੋਂ ਤੇ ਆਪਣੀ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਆਪਣੇ ਹਲਕੇ ਲੋਕਾਂ ਵਾਸਤੇ।
ਤੁਸੀਂ ਇਹ ਮੰਨਦੇ ਹੋ ਕਿ ਹਲਕਾ ਇੰਚਾਰਜ ਤੋਂ ਭਾਵ 2027 ਚ ਤੁਸੀਂ ਟਿਕਟ ਦੇ, ਤੁਹਾਡੀ ਟਿਕਟ ਹੈ?
ਦੇਖੋ, ਮੈਂ ਤੇ ਇਹ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਮਾਧਿਅਮ ਦੇ ਜ਼ਰੀਏ ਹਲਕੇ ਸਨੌਰ ਦੇ ਲੋਕਾਂ ਨੂੰ, ਪਾਰਟੀ ਵੱਲੋਂ ਜਿਹੜੀ ਇਹ ਅਹਿਮ ਜਿਹੜੀ ਮੈਨੂੰ ਜ਼ਿੰਮੇਵਾਰੀ ਲਾਈ ਗਈ ਆ, ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਸਰਕਾਰ ਦੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਣ ਨੂੰ ਤੇ ਪਾਰਟੀ ਦੀ ਨੀਤੀਆਂ ਨੂੰ ਆਮ ਲੋਕਾਂ ਤੱਕ ਲੈ ਕੇ ਜਾਣ ਨੂੰ ਮੇਰੀ ਪਹਿਲ।
ਮੇਰਾ ਮੁੱਦਾ ਹੈ ਕਿ ਹਲਕਾ ਇੰਚਾਰਜ ਦੀ ਟਿਕਟ ਦੀ ਗਰੰਟੀ ਹੈ?
ਦੇਖੋ, ਇਹ ਤੇ ਸਾਡੀ ਮਿਹਨਤ ਹੈ। ਜਿਨ੍ਹਾਂ ਨੂੰ ਪਹਿਲਾਂ ਲੋਕਾਂ ਨੇ ਚੁਣ ਕੇ ਭੇਜਿਆ ਤੇ ਉਹਨੇ ਲੋਕਾਂ ਨਾਲ ਕੀ ਕੀਤਾ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ, ਪਾਰਟੀ ਨੇ ਪਹਿਲਾਂ ਵੀ ਸਾਨੂੰ ਇੰਨੇ ਮਾਣ ਦਿੱਤੇ ਆ ਤੇ ਅੱਜ ਇੱਕ ਬਹੁਤ ਵੱਡਾ ਅਹਿਮ ਜਿਹੜਾ ਮੈਨੂੰ ਜ਼ਿੰਮੇਵਾਰੀ ਹੋਰ ਦਿੱਤੀ ਆ। ਬਾਕੀਆਂ ਵਾਸਤੇ ਇਹ ਹੋਊਗਾ ਸ਼ੁਗਲ ਬਈ ਹਲਕਾ ਇੰਚਾਰਜ ਲੱਗੇ ਆ। ਮੈਂ ਤੇ ਆਪਣੇ ਵਾਸਤੇ ਇੱਕ ਚੈਲੰਜ ਸਮਝਦਾ, ਆਪਣੇ ਲੋਕਾਂ ਦੇ ਕੰਮ ਕਰਨੇ ਤੇ ਡਟ ਕੇ ਦਿਨ ਰਾਤ 24 ਘੰਟੇ ਸਨੌਰ ਦੇ ਲੋਕਾਂ ਵਾਸਤੇ, ਉਹਨਾਂ ਦੇ ਕੰਮਾਂ ਵਾਸਤੇ ਖੜਾਂਗੇ।
ਹਡਾਣਾ ਸਾਹਿਬ, 2027 ਤੁਹਾਡੀ ਟਿਕਟ ਪੱਕੀ ਹੈ ਲੱਗਦਾ, ਜਿਵੇਂ ਤੁਹਾਨੂੰ ਉਤਾਰਿਆ?
ਦੇਖੋ ਭਰਾਵੋ, ਅੱਜ ਤੇ ਪਾਰਟੀ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਅੱਜ ਤੋਂ ਹੀ ਮੇਰਾ ਕੰਮ ਸ਼ੁਰੂ ਆ ਆਪਣੇ ਸੰਗਠਨ ਦਾ, ਆਪਣੀ ਸਰਕਾਰ ਦਾ, ਆਪਣੀ ਪਾਰਟੀ ਦਾ। ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਕੰਮ ਦੱਸਣਗੇ ਵੀ ਕਿੱਧਰ ਵੱਲ ਨੂੰ ਤੁਰਨਾ।
ਪੁਰਾਣੇ ਐਮਐਲਏ ਨੇ ਕੀ ਕੀਤਾ ਜੀ, ਤੁਸੀਂ ਕਿਵੇਂ ਸਮਝਦੇ ਹੋ, ਤੁਸੀਂ ਕਿਵੇਂ ਉਹਨੂੰ ਠੀਕ ਕਰੋਗੇ?
ਭਰਾ ਜੀ, ਜਿੰਨੇ ਕੁਝ ਕੀਤਾ ਉਹ ਭੁਗਤ ਰਿਹਾ। ਅਸੀਂ ਆਪਣੀ ਗੱਲ ਕਰਦੇ ਹਾਂ, ਆਪਣੀ ਸਰਕਾਰ ਦੀ ਗੱਲ ਕਰਦੇ ਹਾਂ। ਸਾਡੀ ਸਰਕਾਰ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਬੜੀ ਨੇਕ ਨੀਅਤ ਨਾਲ ਪੰਜਾਬ ਦੇ ਕੰਮਾਂ ਤੇ, ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਡਟੇ ਹੋਏ ਆ ਤੇ ਅੱਜ ਉਹਨਾਂ ਨੇ ਮੈਨੂੰ ਸਨੌਰ ਵਾਸਤੇ ਥਾਪੜਾ ਦਿੱਤਾ ਤੇ ਅਸੀਂ ਵੀ ਡਟ ਕੇ ਲੋਕਾਂ ਦੀ ਇਸੇ ਤਰ੍ਹਾਂ ਸੇਵਾ।